ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਜਿਹੜੇ ਵੀ ਚੈਨਲ ਦੇਖਦੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਨਹੀਂ ਕੀਤਾ ਹੋਇਆ। ਛੋਟੀ ਜਿਹੀ ਨਾਲ ਪ੍ਰੈਸ ਕਰ ਲਓ। ਜੇ ਆਪਾਂ ਬਣਾਈ ਹੈਗੀ ਆਈਸਕ੍ਰੀਮ ਗਰਮੀਆਂ ਦੇ ਵਿੱਚ, ਤੁਸੀਂ ਹੁਣ ਵੀਡੀਓ ਦੇਖੋਗੇ ਨਾ ਪੂਰੀ, ਹਮੇਸ਼ਾ ਘਰੇ ਆਈਸਕ੍ਰੀਮ ਬਣਾਓਗੇ, ਬਹੁਤ ਸੌਖੀ ਆ ਬਣਾਉਣੀ, ਕੋਈ ਔਖੀ ਨਹੀਂ ਹੈਗੀ, ਕੋਈ ਬਾਜ਼ਾਰ ਤੋਂ ਲਿਆਉਣ ਤੋਂ ਲੋੜ ਨਹੀਂ, ਬਹੁਤ ਆਰਾਮ ਨਾਲ ਬਣ ਜਾਂਦੀ। ਕਿੰਨੀ ਵਧੀਆ ਆਈਸਕ੍ਰੀਮ ਬਣੀ ਹੈ, ਬਟਰ ਸਕੋਚ ਆਈਸਕ੍ਰੀਮ ਬਣਾਈ ਹੈ ਮੈਂ। ਸਾਰੀ ਦੇਖਣੀ ਤੁਸੀਂ ਵੀਡੀਓ ਨੂੰ ਦੇਖਿਓ ਐਂਡ ਤੱਕ। ਜੇ ਤੁਸੀਂ ਘਰ ਬਣਾਉਣੀ ਹੈਗੀ ਤਾਂ ਬਹੁਤ ਵਧੀਆ ਬਣੂਗੀ ਤੁਹਾਡੀ ਵੀ, ਸਕਿਪ ਨਹੀਂ ਕਰਨੀ ਵੀਡੀਓ ਤੁਸੀਂ। ਹੁਣ ਆਪਾਂ ਦੇਖਦੇ ਹਾਂ ਕੀ ਕੀ ਸਮਾਨ ਲਿਆ ਤੇ ਕਿੱਦਾਂ ਬਣਾਈ ਹੈਗੀ ਆ। ਬਹੁਤ ਸਿੰਪਲ ਰੈਸਪੀ ਆ, ਬੜੇ ਆਰਾਮ ਨਾਲ ਬਣ ਗਈ ਆ, ਬਿਲਕੁਲ ਬਾਜ਼ਾਰ ਵਰਗੀ ਬਣੀ ਆ। ਟੇਸਟ ਵੀ ਬਹੁਤ ਵਧੀਆ ਆਇਆ, ਬਿਲਕੁਲ ਬਾਜ਼ਾਰ ਵਰਗਾ ਆਇਆ ਆ। ਦੇਖੋ ਜ਼ਰੂਰ ਤੁਸੀਂ ਕਿੱਦਾਂ ਬਣਾਈ ਆ, ਆਪਾਂ ਕੀ ਕੀ ਸਮਾਨ ਲਿਆ ਹੈਗਾ। ਜਿਹੜੀ ਪਹਿਲਾਂ ਮੈਂ ਅੱਧਾ ਕਿਲੋ ਦੁੱਧ ਲਿਆ ਆ, ਇਹ ਫੁੱਲ ਫੈਟ ਮਿਲਕ ਲੈਣਾ, ਅਮੁੱਲ ਦਾ ਫੁੱਲ ਫੈਟ ਆ, ਗੋਲਡ ਮਿਲਕ ਜਿਹੜਾ ਉਹ ਲਿਆ। ਥੋੜ੍ਹਾ ਜਿਹਾ ਪਾਣੀ ਪਾ ਲੈਣਾ ਪਤੀਲੇ 'ਚ ਪਹਿਲਾਂ, ਕਿਉਂਕਿ ਜਿਹੜਾ ਦੁੱਧ ਹੈਗਾ ਨਾ ਆਪਾਂ ਇੱਦੇ ਪਾਏ ਤਾਂ ਥੱਲੇ ਲੱਗ ਜਾਂਦਾ, ਜਲਣ ਲੱਗ ਜਾਂਦਾ ਦੁੱਧ, ਇਸ ਕਰਕੇ ਪਤੀਲੇ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਪਹਿਲਾਂ ਸੋ ਉਹਦੇ ਪਾਉਂਗੀ ਦੁੱਧ ਦਾ ਪੈਕਟ, ਸਿਰਫ ਅੱਧਾ ਕਿਲੋ ਦੁੱਧ ਦਾ ਵਿੱਚ ਪਾ ਕੇ ਉਬਾਲੀ ਦਊਂਗੀ ਇਹਨੂੰ ਦੁੱਧ ਨੂੰ ਪਹਿਲਾਂ ਸਭ ਤੋਂ। ਤੁਹਾਡੇ ਕੋਲ ਉਬਾਲੀ ਦਿੱਤਾ ਹੈਗਾ, ਤੁਸੀਂ ਉਹ ਲੈ ਸਕਦੇ ਹੋ, ਮੈਂ ਕੱਚਾ ਲਿਆਂਦਾ, ਉਬਾਲੀ ਦੇ ਲੈਣੀ ਇਹਨੂੰ ਆਪਣੇ। ਮੈਂ ਇਹਦੇ ਵਿੱਚ ਪਾ ਲਿਆ ਹੈਗਾ, ਦੇਵਾਂਗੇ ਆਪਾਂ ਗਰਮ ਕਰਾਂਗੇ। ਹੁਣ ਗੈਸ ਬਾਲੂੰਗੀ, ਉੱਪਰ ਰੱਖਿਆ ਦੁੱਧ ਦਾ ਪਤੀਲਾ, ਬਹੁਤ ਜਲਦੀ ਗਰਮ ਹੋਣਾ, ਅੱਧਾ ਕਿਲੋ ਬਹੁਤ ਥੋੜ੍ਹਾ ਦੁੱਧ ਹੁੰਦਾ ਆ, ਜ਼ਿਆਦਾ ਬਣਾਉਣਾ ਤੁਸੀਂ ਇਸ ਹਿਸਾਬ ਨਾਲ ਜ਼ਿਆਦਾ ਬਣਾ ਸਕਦੇ ਹੋ। ਦੁੱਧ ਨੂੰ ਉਬਾਲੀ ਆ ਗਈ ਹੈ, ਦੇਖੋ ਗੈਸ ਬਿਲਕੁਲ ਘੱਟ ਕਰਤਾ ਮੈਂ। ਹੁਣ ਇਹਦੇ ਵਿੱਚ ਪਾਤੀ ਚੀਨੀ, ਪੌਣਾ ਕੱਪ ਚੀਨੀ ਦਾ ਪਾਇਆ ਮੈਂ। ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ ਵਿੱਚ ਪਾ ਕੇ, ਕਿਉਂਕਿ ਜਿਹੜੀ ਆਈਸਕ੍ਰੀਮ 'ਚ ਖੰਡ ਬਹੁਤ ਜ਼ਿਆਦਾ ਪੈਂਦੀ ਹੁੰਦੀ ਹੈ, ਥੋੜ੍ਹੀ ਜਿਹੀ ਚਾਣ ਨਾਲ ਸਵਾਦ ਨਹੀਂ ਲੱਗਦੀ, ਠੰਡੀ ਚੀਜ਼ ਕੋਈ ਵੀ ਹੋਵੇ, ਭਾਵੇਂ ਮਿੱਠਾ ਜ਼ਿਆਦਾ ਪਾਉਂਦੇ ਆ ਉਹਦੇ ਵਿੱਚ। ਪੌਣਾ ਕੱਪ ਮੈਂ ਚੀਨੀ ਦਾ ਪਾਇਆ ਆ। ਘੋਲ ਕੇ ਹੁਣ ਇਹ ਕਸਟਰਡ ਪਾਊਡਰ ਲਿਆ ਮੈਂ, ਬਟਰ ਸਕੋਚ ਦਾ ਲਿਆ, ਕਿਉਂਕਿ ਬਟਰ ਸਕੋਚ ਜਿਹੜਾ ਤੁਸੀਂ ਫਲੇਵਰ ਬਣਾਉਣਾ ਉਹੀ ਲੈ ਸਕਦੇ ਹੋ। ਦੋ ਚਮਚ ਲਏ ਆ ਮੈਂ, ਦੋ ਚਮਚ ਥੋੜ੍ਹਾ ਜਿਹਾ ਦੁੱਧ ਪਾ ਕੇ ਇਹਨੂੰ ਘੋਲ ਲੂੰਗੀ ਪਹਿਲਾਂ ਬਾਹਰ ਮੈਂ, ਕਿਉਂਕਿ ਸਿੱਧੇ ਵਿੱਚ ਪਾਤਾ ਨਾ ਅੰਡੇ ਦੀ ਡਲੀਆਂ ਜਿਹੀਆਂ ਬਣ ਜਾਂਦੀਆਂ ਨੇ, ਗੱਠਾਂ ਬਣ ਜਾਂਦੀਆਂ, ਇਸ ਕਰਕੇ ਇਹਨੂੰ ਪਹਿਲਾਂ ਤੁਸੀਂ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਇੱਕ ਪਾਸੇ ਸਾਈਡ 'ਤੇ ਘੋਲ ਲੈਣਾ ਹੈਗਾ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਫੈਂਟ ਕੇ ਫਿਰ ਥੋੜ੍ਹਾ ਥੋੜ੍ਹਾ ਕਰਕੇ ਵਿੱਚ ਪਾਉਂਗੀ ਮੈਂ ਇਹਨੂੰ। ਆਹ ਦੇਖੋ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਲੂੰਗੀ, ਖੰਡ ਘੋਲ ਕੇ ਵਿੱਚ ਵਿੱਚ ਪਾਉਂਗੀ ਮੈਂ ਉਹ ਕਸਟਰਡ ਪਾਊਡਰ ਦਾ ਤੇ ਘੋਲ ਬਣਾਇਆ ਉਹ।
ਆਹ ਦੇਖੋ, ਖੰਡ ਗਈ ਘੁਲ। ਹੁਣ ਥੋੜ੍ਹਾ ਥੋੜ੍ਹਾ ਕਰਕੇ ਨਾ ਨਾਲ ਦੀ ਨਾਲ ਹਿਲਾਈ ਜਾਣਾ ਇਹਨੂੰ ਬਹੁਤ। ਗੈਸ ਤੁਸੀਂ ਬਿਲਕੁਲ ਘੱਟ ਰੱਖਣੀ ਆ ਕਿ ਬਹੁਤ ਜਲਦੀ ਜਲ ਜਾਂਦਾ ਹੈ, ਇਸ ਕਰਕੇ ਗੈਸ ਘੱਟ ਰੱਖ ਕੇ ਤੁਸੀਂ ਬਹੁਤ ਹੌਲੀ ਹੌਲੀ ਇਹਨੂੰ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ। ਗੈਸ ਤੇਜ਼ ਨਹੀਂ ਕਰਨੀ ਅਤੇ ਹਿਲਾਉਣਾ ਬੰਦ ਨਹੀਂ ਕਰਨਾ, ਇੰਨਾ ਕੁ ਧਿਆਨ ਰੱਖਣਾ ਤੁਸੀਂ। ਆਹ ਦੇਖੋ, ਪਤੀਲਾ ਵੀ ਥੋੜ੍ਹਾ ਭਾਰਾ ਹੋਣਾ ਚਾਹੀਦਾ, ਪਰ ਮੇਰਾ ਨਾਰਮਲ ਪਤੀਲਾ ਵਾ, ਕੋਈ ਥੱਲੇ ਨਹੀਂ ਲੱਗਿਆ ਹੈਗਾ। ਗੈਸ ਮੈਂ ਬਹੁਤ ਜ਼ਿਆਦਾ ਘੱਟ ਰੱਖੀ ਤਾਂ ਕਰਕੇ। ਅੱਗੇ ਦੁੱਧ ਤਾਂ ਬੋਇਲ ਕੀਤੇ ਹੋਏ ਆਪਾਂ ਇੱਕ ਵਾਰੀ ਗਰਮ ਦੁੱਧ 'ਚ ਪਾ ਲੈਣਾ। ਦੇਖੋ, ਗਾੜਾ ਹੋ ਚੱਲੇ ਕਾਫੀ। ਇਹਨੂੰ ਥੋੜ੍ਹਾ ਇੱਕ ਬੋਇਲ ਜਿਹਾ ਆ ਜਾਵੇ, ਬਸ ਗਾੜਾ ਹੋ ਜਾਵੇ ਚੰਗੀ ਤਰ੍ਹਾਂ, ਫਿਰ ਆਪਾਂ ਗੈਸ ਬੰਦ ਕਰ ਦਾਂਗੇ। ਸਿਰਫ ਚੀਨੀ ਪਾਈ ਇਹ 'ਚ ਅਤੇ ਕਸਟਰਡ ਪਾਊਡਰ ਪਾਇਆ, ਦੁੱਧ ਪਾਇਆ, ਤਿੰਨ ਚੀਜ਼ਾਂ ਪਾ ਕੇ ਆਪਾਂ ਇਹਨੂੰ ਮਿਕਸ ਬਣਾ ਕੇ ਇਹਨੂੰ ਸਾਈਡ 'ਤੇ ਰੱਖ ਦਾਂਗੇ ਠੰਡਾ ਕਰਨ ਲਈ। ਗੈਸ ਕਰਤਾ ਬੰਦ ਹੁਣ ਮੈਂ। ਦੇਖੋ, ਇਹ ਗਾੜਾ ਹੋ ਗਿਆ, ਠੰਡਾ ਕਰਾਂਗੇ ਇਹਨੂੰ ਆਪਾਂ ਸਾਈਡ 'ਤੇ ਰੱਖ ਕੇ। ਹੁਣ ਮੈਂ ਲਈ ਹੈ ਵਿਪਿੰਗ ਕਰੀਮ ਅਮੂਲ ਦੀ। ਇਹ ਆਈਸਕ੍ਰੀਮ ਦੀ ਕਰੀਮ ਆਉਂਦੀ, ਸਿਰਫ ਸਪੈਸ਼ਲ ਹੁੰਦੀ ਆਈਸਕ੍ਰੀਮ ਲਈ ਹੁੰਦੀ ਹੈ ਇਹ। ਇੱਕ ਪਾਊਚ ਲਿਆ ਅੱਧਾ ਕਿਲੋ ਦੁੱਧ ਦੇ ਦੁੱਧ ਦੇ ਲਈ। ਇਹਨੂੰ ਕੱਪ ਦੇ ਵਿੱਚ ਪਾ ਕੇ ਵੱਡੇ ਕੱਪ ਦੇ ਵਿੱਚ ਫੈਂਟ ਲੂੰਗੀ ਚੰਗੀ ਤਰ੍ਹਾਂ। ਬਿਲਕੁਲ ਠੰਡੀ ਹੋਣੀ ਚਾਹੀਦੀ ਹੈ, ਫਰਿੱਜ 'ਚ ਰੱਖਣੀ ਤੁਸੀਂ ਬਿਲਕੁਲ ਠੰਡੀ ਠੰਡੀ ਤਾਂ ਇਹਨੂੰ ਫੈਂਟਣਾ ਹੈ। ਗਰਮ ਨਹੀਂ ਹੋਣੀ ਚਾਹੀਦੀ, ਬਿਲਕੁਲ ਨਾਰਮਲ ਟੈਂਪਰੇਚਰ ਨਹੀਂ ਹੋਣਾ ਚਾਹੀਦਾ, ਬਹੁਤ ਠੰਡਾ ਹੋਣਾ ਚਾਹੀਦਾ ਇਹ। ਆਹ ਦੇਖੋ, ਡਬਲ ਹੋ ਜੂਗੀ ਇਹ, ਕਾਫੀ ਫਲਫੀ ਹੋ ਜਾਂਦੀ ਆ। ਉਹਨੂੰ ਵਿਪ ਕਰਦੇ ਆ ਨਾ ਜਦੋਂ ਉਹਨੂੰ ਚੰਗੀ ਤਰ੍ਹਾਂ ਘੋਟਦੇ ਆ, ਕਾਫੀ ਡਬਲ ਹੋ ਗਈ ਇਹ। ਕਾਫੀ ਦੇਰ ਚਲਾਈ ਗਈ ਚਲਾਈ ਗਈ, ਮੈਂ ਚਲਾਉਣਾ ਹੈ ਦਸ ਕੁ ਮਿੰਟ ਦਾ ਚਲਾਓ ਇਹਨਾਂ ਨੂੰ, ਪੰਜ ਸੱਤ ਮਿੰਟ ਚਲਾਈ ਜਾਓ ਚਲਾਈ ਜਾਓ। ਗਰਮ ਨਹੀਂ ਹੋਣ ਦੇਣੀ, ਤੁਹਾਡੀ ਗਰਮ ਹੋ ਗਈ ਦੁਬਾਰਾ ਉਹਨੂੰ ਫਰੀਜ਼ਰ ਵਿੱਚ ਰੱਖ ਕੇ ਦੁਬਾਰਾ ਠੰਡੀ ਕਰਕੇ ਦੁਬਾਰਾ ਫਿਰ ਚਲਾਓ, ਪਰ ਗਰਮ ਨਾ ਹੋਵੇ, ਇਹਨੂੰ ਧਿਆਨ ਰੱਖਣਾ ਕਿ ਠੰਡੀ ਰਹਿਣੀ ਚਾਹੀਦੀ ਬਿਲਕੁਲ ਇਹ। ਹੁਣ ਕੀ ਹੋਇਆ, ਬਣ ਗਈ। ਹੁਣ ਆਪਾਂ ਦੇਖੋ ਆਹ ਜਿਹੜਾ ਲਿਆ ਹੋਇਆ ਮਿਕਸਚਰ ਮੇਰਾ, ਇਹਨੂੰ ਦੇ ਵਿੱਚ ਪਾ ਦਾਂਗੇ ਇਹਨੂੰ ਸਾਰੀ ਚੀਜ਼ ਚੰਗੀ ਤਰ੍ਹਾਂ ਫੈਂਟ ਲਾਂਗੇ ਵਿੱਚ ਇਹਨੂੰ ਪਾ ਕੇ। ਇਹ 'ਚ ਥੋੜ੍ਹੀ ਥੋੜ੍ਹੀ ਗਾੜੀ ਹੋ ਗਈ ਨਾ, ਇਹ ਉੱਪਰ ਗਾੜੀ ਹੋ ਗਈ, ਵਿੱਚ ਗੱਠਾਂ ਜਿਹੀਆਂ ਬਣ ਗਈਆਂ, ਸਾਰੇ ਵਿੱਚ ਪਾ ਕੇ ਫੈਂਟ ਦੂੰਗੀ। ਇੱਕੋ ਦਮ ਇੱਕੋ ਇਕੱਠਾ ਹੀ ਬਣ ਜੂਗਾ ਇਹਦਾ ਮਿਕਸਚਰ ਜਿਹਾ। ਇੱਕਦਮ ਫਲਫੀ ਕਰ ਲੈਣਾ ਇਹਨੂੰ ਆਪਾਂ ਨੇ, ਵਿੱਚ ਏਅਰ ਪਾਸ ਹੋ ਜਾਵੇ ਚੰਗੀ ਤਰ੍ਹਾਂ। ਕਾਫੀ ਦੇਰ ਚਲਾ ਲਿਆ ਮੈਂ, ਚਲਾ ਚਲਾ ਕੇ ਸਾਰੀ ਉਹਦੀ ਗੱਠਾਂ ਜਿਹੀਆਂ ਸਾਰਾ ਬਿਲਕੁਲ ਮਿਕਸ ਨਾਰਮਲ ਬਿਲਕੁਲ ਕਰ ਲਿਆ ਮਲਾਈ ਵਰਗਾ, ਫੈਂਟ ਫੈਂਟ ਕੇ ਇਹਨੂੰ। ਬਹੁਤ ਵਧੀਆ ਬਣ ਗਿਆ ਦੇਖੋ। ਇਹਨੂੰ ਹੁਣ ਆਪਾਂ ਕੀ ਕਰਾਂਗੇ, ਬਹੁਤਾ ਡਰਾਈ ਫਰੂਟ, ਇਹ ਬਦਾਮ ਔਰ ਪਿਸਤੇ ਨੇ ਕਾਟੇ ਹੋਏ ਮੇਰੇ, ਵਿੱਚ ਮਿਕਸ ਕਰਤੇ ਥੋੜ੍ਹੇ, ਬਾਕੀ ਦੇ ਉੱਪਰ ਪਾ ਦਾਂਗੇ ਆਪਾਂ।
ਹੁਣ ਚੰਗੀ ਤਰ੍ਹਾਂ ਮਿਕਸ ਕਰਕੇ, ਆਹ ਡੱਬਾ ਹੈਗਾ ਆਈਸਕ੍ਰੀਮ ਵਾਲਾ ਡੱਬਾ ਮੇਰਾ ਖਾਲੀ ਆ, ਇਹਦੇ ਵਿੱਚ ਪਾ ਦੇਣਾ ਇਹਨੂੰ। ਇਹਦੇ ਵਿੱਚ ਪਾ ਕੇ ਇਹਨੂੰ ਟੈਪ ਕਰ ਦਾਂਗੇ ਚੰਗੀ ਤਰ੍ਹਾਂ ਆਪਾਂ। ਸਾਰਾ ਮਿਕਸਚਰ ਵਿੱਚ ਪਾ ਦੇਣਾ। ਤੁਸੀਂ ਇਹ ਇਹ ਤੁਸੀਂ ਟੇਸਟ ਦੇਖਦੇ, ਖੱਟ ਘੱਟ ਨਾ ਹੋਵੇ, ਕੁਛ ਹੋਵੇ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ। ਥੋੜ੍ਹਾ ਟੇਸਟ ਕਰਕੇ ਦੇਖ ਲਓ ਇਹਨੂੰ। ਚੀਨੀ ਕਈ ਵਾਰੀ ਘੱਟ ਲੱਗਦੀ ਆਪਾਂ ਨੂੰ, ਪਰ ਮੇਰੇ ਤੇ ਬਿਲਕੁਲ ਪੂਰੀ ਆਈ। ਤੁਸੀਂ ਇੰਨੀ ਪਾਉਂਗੇ ਬਿਲਕੁਲ ਪੂਰੀ ਆਊਗੀ। ਤੁਹਾਨੂੰ ਜ਼ਿਆਦਾ ਮਿੱਠਾ ਪਸੰਦ ਜੇ ਘੱਟ ਪਸੰਦ, ਤੁਸੀਂ ਘੱਟ ਵੱਧ ਕਰ ਸਕਦੇ ਹੋ ਆਪਣੇ ਆਪ। ਤੇ ਫਿਰ ਪਰ ਡਰਾਈ ਫਰੂਟ ਮੈਂ ਥੋੜ੍ਹੇ ਲੰਬੇ ਲੰਬੇ ਕੱਟੇ, ਬਦਾਮ ਨੇ ਤੇ ਪਿਸਤੇ ਆ, ਉੱਪਰ ਡੈਕੋਰੇਟ ਕਰਕੇ ਇਹਨੂੰ ਮੈਂ ਬੰਦ ਕਰਕੇ ਹੁਣ ਫਰੀਜ਼ਰ ਦੇ ਵਿੱਚ ਰੱਖ ਦੂੰਗੀ। ਬਹੁਤ ਵਧੀਆ ਆਈਸਕ੍ਰੀਮ ਬਣੂਗੀ, ਬਹੁਤ ਸਸਤੇ ਵਿੱਚ ਬਣ ਜਾਂਦੀ, ਬਹੁਤ ਵਧੀਆ ਬਣ ਜਾਂਦੀ ਆ। ਆਹ ਦੇਖੋ, ਮੈਂ ਇਹਨੂੰ ਇੱਦਾਂ ਕਰਕੇ ਲਾ ਕੇ ਰੱਖਿਆ ਸੀ ਉੱਪਰ, ਇਹ ਲਾਇਆ ਸੀ ਮੈਂ ਇਹਦੇ ਫੋਇਲ ਜਿਹਾ, ਐਲੂਮੀਨੀਅਮ ਫੋਇਲ ਲਾਤਾ, ਕਿਉਂਕਿ ਹਵਾ ਨਾ ਜਾਵੇ ਵਿੱਚ, ਬਿਲਕੁਲ ਏਅਰ ਨਾ ਪਾਸ ਹੋਵੇ, ਔਰ ਕਈ ਵਾਰੀ ਬਰਫ਼ ਦੇ ਵਿੱਚ ਬਣ ਜਾਂਦੇ ਆ ਉਹ ਕ੍ਰਿਸਟਲ ਜਿਹਾ, ਉਸ ਕਰਕੇ। ਇੱਕ ਆਈਸਕ੍ਰੀਮ ਹੋ ਗਈ ਤਿਆਰ, ਬਹੁਤ ਵਧੀਆ ਬਣ ਗਈ ਆ ਆਪਣੀ। ਇਹਨੂੰ ਆਪਾਂ ਦੇਖੋ, ਬਿਲਕੁਲ ਬਾਜ਼ਾਰ ਵਰਗੀ ਆਈਸਕ੍ਰੀਮ ਬਣੀ ਆ, ਬਹੁਤ ਟੇਸਟੀ ਬਣੀ ਆ, ਬਹੁਤ ਵਧੀਆ ਬਣੀ। ਜ਼ਰੂਰ ਇੱਦਾਂ ਬਣਾਇਆ ਕਰੋ ਤੁਸੀਂ ਵੀ, ਬਣਾ ਕੇ ਆਪਣਾ ਤਜਰਬਾ ਜ਼ਰੂਰ ਜ਼ਰੂਰ ਦੱਸਿਆ ਕਰੋ ਤੁਹਾਡੀ ਕਿੱਦਾਂ ਦੀ ਬਣੀ ਹੈ। ਚੈਨਲ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜਿਹੜੇ ਵੀਰ ਨੇ ਨਹੀਂ ਕੀਤਾ ਹੋਇਆ ਹੈਗਾ। ਵੀਡੀਓ ਮੇਰੀ ਦੇਖਦੇ ਹੈਗੇ ਨੇ, ਬਹੁਤ ਸਾਰੇ ਵੀਅਰਸ ਹੈ ਜਿਹਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਵੀਡੀਓ ਵੀਡੀਓ ਦੇਖਦੇ ਆ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਨੂੰ ਵੀ ਨਾਲ ਜ਼ਰੂਰ ਛੋਟੀ ਪ੍ਰੈਸ ਕਰ ਲਿਆ ਕਰੋ ਤਾਂ ਤੁਹਾਨੂੰ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲ ਜਾਵੇ। ਤੁਸੀਂ ਮੇਰੀ ਵੀਡੀਓ ਦੇਖੋ, ਐਪਰੀਸ਼ੀਏਟ ਕਰਿਆ ਕਰੋ ਪਲੀਜ਼, ਬਹੁਤ ਮਿਹਨਤ ਲੱਗਦੀ ਵੀਡੀਓ ਬਣਾਉਣ 'ਤੇ। ਕਿੰਨੀ ਸੋਹਣੀ ਆਈਸਕ੍ਰੀਮ ਬਣ ਕੇ ਹੋ ਗਈ ਤਿਆਰ। ਤੁਸੀਂ ਇੱਦਾਂ ਬਣਾਓ, ਆਪਣਾ ਐਕਸਪੀਰੀਅੰਸ ਜ਼ਰੂਰ ਦੱਸਿਆ ਕਰੋ ਤੁਹਾਡੀ ਕਿੱਦਾਂ ਦੀ ਬਣੀ ਹੈ। ਮਿਲਦੇ ਬਹੁਤ ਜਲਦ ਨਵੀਂ ਵੀਡੀਓ ਦੇ ਨਾਲ, ਤੱਕ ਬਾਏ ਬਾਏ, ਰੱਬ ਰਾਖਾ, ਸਤਿ ਸ਼੍ਰੀ ਅਕਾਲ।